ਮੱਤੀ ਦੀ ਅੰਜੀਲ ਉਹਦੇ ਛੇ ਅਧਿਆਇ ਔਰ ਉਹਦਾ ਸਤਾਈ ਵਚਨ ਪੜ੍ਹਾਂਗੇ। ਤੁਹਾਡੇ ਵਿੱਚੋਂ ਉਹ ਕਿਹੜਾ ਬੰਦਾ ਆ ਜਿਹੜਾ ਚਿੰਤਾ ਕਰਕੇ ਆਪਣੀ ਉਮਰ ਨੂੰ ਇੱਕ ਪਲ ਕੀ ਕਰ ਸਕਦਾ ਆ, ਵਧਾ ਸਕਦਾ। ਬਾਈਬਲ ਵਿੱਚ ਲਿਖਿਆ ਕਿ ਚਿੰਤਾ ਕਰਕੇ ਤੁਸੀਂ ਇੱਕ ਪਲ ਵੀ ਆਪਣੀ ਉਮਰ ਨੂੰ ਵਧਾ ਨਹੀਂ ਸਕਦੇ। ਇਸ ਕਰਕੇ ਬਾਈਬਲ ਕਹਿੰਦੀ ਆ ਕੱਲ੍ਹ ਦੇ ਲਈ ਚਿੰਤਾ ਨਾ ਕਰੋ, ਭਲਕ ਦੇ ਲਈ ਚਿੰਤਾ ਨਾ ਕਰੋ। ਜਦੋਂ ਚੌਥੀ ਵਚਨ ਇਹਦਾ ਪੜ੍ਹੋਗੇ ਤੋ ਖੁਦਾ ਦਾ ਕਲਾਮ ਕਹਿੰਦਾ ਭਲਕ ਦੀ ਚਿੰਤਾ ਨਾ ਕਰੋ, ਭਲਕ ਆਪਣੇ ਲਈ ਆਪੇ ਚਿੰਤਾ ਕਰੇਗਾ। ਅੱਜ ਦੇ ਬਾਰੇ ਸੋਚੀਏ, ਜੋ ਕੁਝ ਅੱਜ ਹੈ ਅਸੀਂ ਜਦੋਂ ਆਉਣ ਵਾਲੇ ਸਮੇਂ ਦੇ ਵਾਸਤੇ ਸੋਚਦੇ ਹਾਂ, ਆਉਣ ਵਾਲਾ ਸਮਾਂ ਸਾਨੂੰ ਨਹੀਂ ਪਤਾ ਕਿੱਦਾਂ ਦਾ ਹੁੰਦਾ ਏ, ਕਿਵੇਂ ਦਾ ਆਉਣਾ ਆ, ਕਿੱਦਾਂ ਦਾ ਆਵੇਗਾ। ਬਾਈਬਲ ਕਹਿੰਦੀ ਹੈ ਇਹ ਤੋਂ ਚੌਕਸ ਹੋ ਜਾ, ਖਬਰਦਾਰ ਹੋ ਜਾ, ਜੇ ਤੂੰ ਭਲਕ ਦੀ ਚਿੰਤਾ ਨਾ ਕਰ, ਕੱਲ੍ਹ ਦੀ ਚਿੰਤਾ ਨਾ ਕਰ। ਬੰਦਾ ਸੋਚਦਾ ਮੈਂ ਫਲਾਣੇ ਨਗਰ ਜਾਵਾਂਗਾ, ਉੱਥੇ ਆਹ ਕਰਾਂਗਾ, ਆਹ ਕਰਾਂਗਾ, ਇੰਨਾ ਵਪਾਰ ਕਰਾਂਗਾ, ਖੱਟ ਕੇ ਲਿਆਵਾਂਗਾ। ਭਲਕ ਦਾ ਪਤਾ ਹੀ ਨਹੀਂ ਵੀ ਕੀ ਸਾਡੇ ਨਾਲ ਬਣ ਜਾਣਾ ਜਾਂ ਕੀ ਹੋ ਜਾਣਾ। ਸਾਨੂੰ ਗੌਰ ਕਰਕੇ ਚਿੰਤਾ ਨਹੀਂ ਕਰਨੀ ਚਾਹੀਦੀ। ਬਾਈਬਲ ਕੀ ਕਹਿੰਦੀ ਹੈ, ਚਿੰਤਾ ਦੇ ਨਾਲ ਇਨਸਾਨ ਦੀ ਜ਼ਿੰਦਗੀ ਜਿਹੜੀ ਹੈ ਉਹ ਘਟਦੀ ਜਾਂਦੀ ਹੈ। ਚਿੰਤਾ ਦੇ ਨਾਲ ਬੰਦਗੀ ਘਟਦੀ ਹੈ, ਚਿੰਤਾ ਦੇ ਨਾਲ ਰੂਹਾਨੀਅਤ ਘਟਦੀ ਹੈ, ਚਿੰਤਾ ਦੇ ਨਾਲ ਸਲੂਕ ਜਿਹੜਾ ਜੀਵਨ ਚੋਂ ਜਾਂਦਾ ਰਹਿੰਦਾ ਹੈ। ਚਿੰਤਾ ਸਾਡੇ ਜੀਵਨ ਚੋਂ ਦੂਰ ਰਹੇ। ਬੋਲੇ ਹਾਲੇਲੂਇਆ। ਚਿੰਤਾ ਸਾਡੇ ਜੀਵਨ ਤੋਂ ਦੂਰ ਰਹੇ। ਚਿੰਤਾ ਨੂੰ ਦੂਰ ਕਰਨ ਵਾਸਤੇ, ਚਿੰਤਾ ਨੂੰ ਆਪਣੇ ਜੀਵਨ ਚੋਂ ਅਲੱਗ ਕਰਨ ਵਾਸਤੇ ਬਾਈਬਲ ਕੀ ਕਹਿੰਦੀ ਹੈ, ਜਦੋਂ ਤੁਸੀਂ ਫਿਲਿੱਪੀਆਂ ਦਾ ਖਤ ਚਾਰ ਅਧਿਆਇ ਔਰ ਉਹਦਾ ਚਾਰ ਵਚਨ ਪੜ੍ਹੋਗੇ ਤਾਂ ਇੱਥੇ ਪ੍ਰਭੂ ਜੀ ਦਾ ਪਾਕ ਕਲਾਮ ਕੀ ਗੱਲ ਕਹਿੰਦਾ, ਇਹਨੂੰ ਬੜੇ ਗੌਰ ਦੇ ਨਾਲ ਤੇ ਬੜੇ ਧਿਆਨ ਨਾਲ ਸੁਣਨਾ। ਪੜ੍ਹੀਏ ਜੀ। ਖੁਦਾ ਕਹਿੰਦਾ ਚਿੰਤਾ ਨਹੀਂ ਕਰਨੀ, ਪ੍ਰਭੂ ਦੇ ਵਿੱਚ ਰਹੋਗੇ, ਪ੍ਰਭੂ ਵਿੱਚ ਆਨੰਦ ਕਰੋ। ਪ੍ਰਭੂ ਕਹਿੰਦਾ, ਫਿਰ ਕਹਿੰਦਾ ਆਨੰਦ ਰਹੋਗੇ ਤੇ ਚੰਗੇ ਰਹੋਗੇ।
ਤੁਹਾਡੀ ਖਿਮਾ ਸਭਨਾ ਮਨੁੱਖਾਂ ਤੇ ਪ੍ਰਗਟ ਹੋਵੇ। ਪ੍ਰਭੂ ਨੇੜੇ ਹੈ, ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ। ਖੁਦਾ ਕਹਿੰਦਾ ਚਿੰਤਾ ਨਾ ਕਰੋ, ਅਸੀਂ ਚਿੰਤਾ ਕਰਦੇ ਹਾਂ। ਅਸੀਂ ਚਿੰਤਾ ਕਰਕੇ ਆਪਣੇ ਸਰੀਰ ਨੂੰ ਰੋਗੀ ਬਣਾਉਂਦੇ ਹਾਂ, ਆਪਣੇ ਆਤਮਿਕ ਸੁਭਾਅ ਨੂੰ ਖਤਮ ਕਰਦੇ ਹਾਂ। ਬਾਈਬਲ ਕਹਿੰਦੀ ਆ ਵੀ ਤੇਰੇ ਵਾਸਤੇ ਜਿਹੜਾ ਸਮਾਂ ਆਵੇਗਾ ਚੰਗਾ ਹੀ ਆਵੇਗਾ, ਚਿੰਤਾ ਨਾ ਕਰ। ਜਿਹੜੀ ਚੀਜ਼ ਕਰਨੀ ਚਾਹੀਦੀ ਹੈ ਉਹ ਬੰਦਾ ਕਰਦਾ ਨਹੀਂ, ਜਿਹੜੀ ਨਹੀਂ ਕਰਨੀ ਚਾਹੀਦੀ ਹੈ ਉਹ ਕਰਦਾ ਹੈ। ਖੁਦਾ ਕਹਿੰਦਾ ਤੂੰ ਦੁਆ ਕਰ, ਖੁਦਾ ਕਹਿੰਦਾ ਅਰਦਾਸਾਂ ਕਰ, ਖੁਦਾ ਕਹਿੰਦਾ ਬੇਨਤੀ ਪ੍ਰਾਰਥਨਾ ਕਰ, ਖੁਦਾ ਕਹਿੰਦਾ ਆਨੰਦ ਰਹਿ। ਪਰ ਬੰਦਾ ਸੋਚ ਸੋਚ ਕੇ ਸੰਸਾਰ ਦਾ, ਕਾਰੋਬਾਰਾਂ ਦਾ, ਬੱਚਿਆਂ ਦਾ, ਇਹ ਦੁਨੀਆ ਦੇ ਸਾਰੇ ਇੰਤਜ਼ਾਮਾਂ ਦੀ ਚਿੰਤਾ ਕਰ ਕਰਕੇ ਕਰ ਕਰਕੇ ਕਰ ਕਰਕੇ ਬੰਦਗੀ ਚੋਂ ਫੇਲ ਹੁੰਦਾ ਜਾਂਦਾ ਹੈ, ਆਪਣੇ ਆਪ ਤੋਂ ਹੱਥ ਧੋ ਬਹਿੰਦਾ ਆ। ਬਾਈਬਲ ਕਹਿੰਦੀ ਆ ਚਿੰਤਾ ਨਾ ਕਰ। ਉਹਨੂੰ ਤੇਰਾ ਫਿਕਰ ਹੈ, ਉਹਨੂੰ ਸਾਡਾ ਫਿਕਰ ਹੈ। ਜਦੋਂ ਅਸੀਂ ਉਹਦੇ ਕੰਮ ਦੇ ਵਾਸਤੇ ਸੋਚਾਂਗੇ, ਉਹਦਾ ਕੰਮ ਕਰਨ ਵਾਸਤੇ ਤਿਆਰ ਹੋਵਾਂਗੇ, ਤੇ ਫਿਰ ਗੌਰ ਕਰੋ ਤੁਹਾਡਾ ਕੰਮ ਨਹੀਂ ਰਹਿਣ ਦੇਗਾ। ਮੇਰਾ ਤੁਹਾਡਾ ਕੰਮ ਕੋਈ ਅਧੂਰਾ ਨਹੀਂ ਰਹਿਣ ਦੇਗਾ। ਅੱਜ ਜੋ ਕੁਝ ਕਰਨਾ ਚਾਹੀਦਾ ਬੰਦਾ ਕਰਦਾ ਨਹੀਂ, ਕਰਨੀ ਚਾਹੀਦੀ ਹੈ ਦੁਆ ਕਰਨੀ ਚਾਹੀਦੀ ਹੈ ਬੰਦਾ ਕਰਦਾ ਨਹੀਂ, ਬਾਈਬਲ ਪੜ੍ਹਨੀ ਚਾਹੀਦੀ ਹੈ ਪੜ੍ਹਦਾ ਨਹੀਂ, ਸੰਗਤ ਆ ਕੇ ਕਰਨੀ ਚਾਹੀਦੀ ਹੈ ਸੰਗਤ ਕਰਨ ਵਾਸਤੇ ਰਾਜੀ ਨਹੀਂ, ਜੋ ਕੁਝ ਕਰਨਾ ਚਾਹੀਦਾ ਉਹ ਕਰਦਾ ਨਹੀਂ, ਜੋ ਕੁਝ ਨਹੀਂ ਕਰਨਾ ਚਾਹੀਦਾ ਉਹ ਬੰਦਾ ਕਰ ਰਿਹਾ। ਚਿੰਤਾ ਤੇ ਚਿੰਤਾ, ਬੋਝ ਤੇ ਬੋਝ ਆਪਣੇ ਉੱਤੇ ਪਾਈ ਜਾ ਰਿਹਾ, ਪਾਈ ਜਾ ਰਿਹਾ। ਇਸ ਕਰਕੇ ਬੰਦੇ ਦਾ ਜੀਵਨ ਜਿਹੜਾ ਆ ਉਹ ਘਟਦਾ ਜਾਂਦਾ ਹੈ। ਸੰਸਾਰ ਦੀ ਫਿਕਰ ਕਰਦਾ ਹੈ, ਕਾਰੋਬਾਰਾਂ ਦੀ ਫਿਕਰ ਕਰਦਾ ਆ, ਬਜਾਏ ਇਸ ਤੇ ਕਿ ਪਰਮੇਸ਼ਵਰ ਦੇ ਹੱਥ ਵਿੱਚ ਸਭ ਕੁਝ ਸੌਂਪਣਾ ਚਾਹੀਦਾ। ਖੁਦਾ ਦੇ ਕਲਾਮ 'ਚ ਲਿਖਿਆ, ਕਹਾਵਤਾਂ ਦੀ ਪੋਥੀ ਉਹਦੇ ਸੋਲਾਂ ਅਧਿਆਇ ਉਹਦੇ ਪਹਿਲੇ ਤਿੰਨ ਵਚਨ ਨੂੰ ਧਿਆਨ ਨਾਲ ਸੁਣੋ। ਕਹਾਵਤਾਂ ਦੀ ਪੋਥੀ, ਆਪਣੇ ਸਾਰੇ ਕੰਮ ਯਹੋਵਾ ਉੱਤੇ ਛੱਡ ਦੇ, ਪਰਮੇਸ਼ਵਰ ਕੀ ਕਰੇਗਾ? ਤੇਰੇ ਸਾਰੇ ਮਨੋਰਥ, ਬੋਲੋ ਬੋਲੋ ਕੀ ਕਰੇਗਾ? ਪੂਰੇ ਕਰੇਗਾ। ਆਪਣੇ ਕੰਮ, ਆਪਣੇ ਸਾਰੇ ਮਨੋਰਥ ਆਪਣੇ ਪ੍ਰਭੂ ਦੇ ਉੱਤੇ ਸੁੱਟ ਦੇ, ਆਪਣੇ ਖੁਦਾ ਦੇ ਉੱਤੇ ਸੁੱਟ ਤੇ ਉਹਦੇ ਕੋਲੋਂ ਮੰਗ, ਉਹਨੂੰ ਕਹਿ ਆਪਣੇ ਪ੍ਰਭੂ ਨੂੰ, ਉਹਨੂੰ ਦੱਸ ਆਪਣੇ ਪ੍ਰਭੂ ਨੂੰ ਕਿ ਪਰਮੇਸ਼ਵਰ ਆ ਵੀ ਚਾਹੀਦਾ ਈ, ਪ੍ਰਭੂ ਆ ਵੀ ਚਾਹੀਦਾ ਈ, ਅਸੀਂ ਕੁਛ ਨਹੀਂ ਕਰ ਸਕਦੇ। ਪਰ ਅੱਜ ਬੰਦਾ ਆਪੇ ਕਰਨਾ ਚਾਹੁੰਦਾ ਏ, ਇਸ ਕਰਕੇ ਚਿੰਤਾ ਫਿਕਰ ਦੇ ਵਿੱਚ ਫਸਿਆ ਏ।
ਬੋਝ ਦੇ ਵਿੱਚ ਫਸਿਆ, ਚੱਜ ਨਾਲ ਸੌਂਦਾ ਨਹੀਂ, ਚੱਜ ਨਾਲ ਰਹਿੰਦਾ ਨਹੀਂ, ਆਨੰਦ ਜ਼ਿੰਦਗੀ ਦਾ ਪਾ ਨਹੀਂ ਰਿਹਾ। ਬਾਈਬਲ ਕਹਿੰਦੀ ਆ ਆਨੰਦ ਕਰ, ਆਨੰਦ ਰਹਿ, ਤੇ ਆਨੰਦ ਬੰਦੇ ਨੂੰ ਆਉਂਦਾ ਨਹੀਂ। ਇਸ ਕਰਕੇ ਨਹੀਂ ਆਉਂਦਾ ਕਿ ਆਪੇ ਫਿਕਰ ਕਰੀ ਜਾਂਦਾ, ਆਪੇ ਬੋਝ ਚੁੱਕੀ ਜਾਂਦਾ। ਜਦੋਂ ਤੁਸੀਂ ਮੱਤੀ ਦੀ ਅੰਜੀਲ ਗਿਆਰਾਂ ਅਧਿਆਇ ਉਹਦਾ ਅਠਾਈ ਵਚਨ ਪੜੋਗੇ ਤੇ ਉੱਥੇ ਬਾਈਬਲ ਕੀ ਕਹਿੰਦੀ ਆ, ਇਹਨੂੰ ਗੌਰ ਦੇ ਨਾਲ ਸੁਣੋ। ਹੇ ਸਾਰੇ ਥੱਕਿਓ, ਭਾਰੇ ਬੋਝ ਦੇ ਥੱਲੇ ਦੱਬਿਓ, ਮੇਰੇ ਕੋਲ ਆਓ। ਉਹ ਆਰਾਮ, ਉਹ ਬੋਝ ਸਾਰੇ ਚੁੱਕਣਾ ਚਾਹੁੰਦਾ ਹੈ ਤੇ ਅਸੀਂ ਆਪੇ ਚੁੱਕੀ ਜਾਂਦੇ ਹਾਂ ਆਪਣੇ ਬੋਝ, ਆ ਵੀ ਕਰ ਲਾਂਗੇ, ਆ ਵੀ ਹੋ ਜਾਏਗਾ, ਆ ਵੀ। ਇਸ ਕਰਕੇ ਚਿੰਤਾ ਕਰਦਾ ਰਹਿੰਦਾ ਹੈ। ਕਹਿੰਦਾ ਮੇਰੇ ਕੋਲ ਆ ਜਾਓ। ਪ੍ਰਭੂ ਦੇ ਕੋਲ ਤੇ ਅਸੀਂ ਆਉਂਦੇ ਨਹੀਂ, ਪ੍ਰਭੂ ਦੀ ਹਜ਼ੂਰੀ ਵਿੱਚ ਬਹਿੰਦੇ ਨਹੀਂ, ਉਹਦੀ ਹਜ਼ੂਰੀ ਵਿੱਚ ਅਰਦਾਸ ਬੇਨਤੀਆਂ ਨਹੀਂ ਕਰਦੇ, ਆਪੇ ਹੀ ਚਿੰਤਾ ਕਰੀ ਜਾਂਦੇ ਹਾਂ। ਇਹਨਾਂ ਚੀਜ਼ਾਂ ਨੂੰ ਆਪਣੇ ਜੀਵਨ ਚੋਂ ਬਾਹਰ ਕੱਢੀਏ, ਇਹਨਾਂ ਚੀਜ਼ਾਂ ਨੂੰ ਆਪਣੇ ਜੀਵਨ ਚੋਂ ਅਲੱਗ ਕਰੀਏ, ਫਿਰ ਕੀ ਹੋਏਗਾ? ਪਰਮੇਸ਼ਵਰ ਮੇਰੇ ਤੁਹਾਡੇ ਬੋਝ ਉਹ ਸਾਰੇ ਚੁੱਕ ਲਵੇਗਾ, ਮੇਰੇ ਤੁਹਾਡੀ ਚਿੰਤਾ ਚੁੱਕ ਲਵੇਗਾ। ਅਸੀਂ ਪੂਰੀ ਤਰ੍ਹਾਂ ਹਲਕਾ ਜੀਵਨ ਪਾਵਾਂਗੇ। ਸਾਰੀ ਚਿੰਤਾ ਬਾਈਬਲ ਕਹਿੰਦੀ ਆ ਮੇਰੇ ਉੱਤੇ ਸੁੱਟ ਦੇ, ਛੱਡ ਦੇ, ਸਾਰਾ ਭਾਰ ਆਪਣਾ ਸੁੱਟ ਦੇ, ਮੈਂ ਤੇਰੀ ਫਿਕਰ ਕਰ ਰਿਹਾ, ਮੈਂ ਤੇਰੀ ਚਿੰਤਾ ਕਰ ਰਿਹਾ। ਬੰਦਾ ਅੱਜ ਆਪੇ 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 ਕਰ ਕਰਕੇ ਫਿਕਰ, ਆਪੇ ਬੋਝ ਪਾ ਪਾ ਕੇ ਆਪਣੇ ਉੱਤੋਂ ਫੇਲ ਹੁੰਦਾ ਜਾਂਦਾ। ਪ੍ਰਭੂ ਦੇ ਹੱਥ ਵਿੱਚ ਸੌਂਪਣਾ ਚਾਹੀਦਾ, ਪ੍ਰਭੂ ਵੱਲ ਤੱਕਦੇ ਰਹਿਣਾ ਚਾਹੀਦਾ, ਉਹਦੀ ਹਜ਼ੂਰੀ ਨਾਲ ਲੱਗੇ ਰਹਿਣਾ ਚਾਹੀਦਾ। ਇਹ ਸੰਸਾਰ ਜਿੰਨਾ ਬੰਦਾ ਸੋਚਦਾ ਸੰਸਾਰ ਦੇ ਬਾਰੇ, ਓਨਾ ਹੀ ਬੰਦੇ ਨੂੰ ਥੱਲੇ ਲਾ ਲੈਂਦਾ, ਓਨਾ ਹੀ ਬੰਦਾ ਦੁਖੀ ਹੋ ਜਾਂਦਾ ਇਹਦੇ ਤੋਂ, ਓਨਾ ਹੀ ਬੰਦਾ ਇਹਦੇ ਤੋਂ ਪਰੇਸ਼ਾਨ ਹੋ ਜਾਂਦਾ। ਜਿਹੜੀਆਂ ਚੀਜ਼ਾਂ ਸੰਸਾਰ ਦੀਆਂ, ਇੱਕ ਵੀ ਚੀਜ਼ ਬੰਦੇ ਦੀ ਸੰਤੁਸ਼ਟੀ ਵਾਸਤੇ ਨਹੀਂ, ਔਰ ਉਦੋਂ ਸੰਤੁਸ਼ਟੀ ਵਾਸਤੇ ਬਣ ਜਾਂਦੀ ਹੈ ਜਦੋਂ ਪਰਮੇਸ਼ਵਰ ਦੀ ਰਹਿਮਤਾਈ ਹੋ ਜਾਂਦੀ ਹੈ। ਫਿਰ ਹਰ ਸ਼ੈ ਸੁੱਖ ਦਿੰਦੀ ਹੈ, ਨਹੀਂ ਤੇ ਹਰ ਸ਼ੈ ਦੁਖੀ ਕਰਦੀ ਹੈ ਬੰਦੇ ਨੂੰ। ਤੇ ਫਿਰ ਗੌਰ ਕਰੋ, ਪ੍ਰਭੂ ਦਾ ਹੱਥ ਕਿੰਨਾ ਹੋਣਾ ਜ਼ਰੂਰੀ ਹੈ। ਅੱਜ ਜਿਸ ਕੰਮ ਨੂੰ ਸਰਕਾਰ ਅਲਾਉ ਨਹੀਂ ਕਰਦੀ, ਉਹ ਕੰਮ ਸਾਰੇ ਦੁਖੀ ਕਰਦੇ ਆ, ਪਰ ਜਿਹਨੂੰ ਅਲਾਉ ਕਰ ਦਿੰਦੀ ਆ ਜਾਂ ਉਹ ਤੇ ਉਹਨੂੰ ਅਲਾਉ ਕਰ ਦਿੰਦੀ ਆ, ਉਹ ਬੰਦੇ ਦੇ ਵਾਸਤੇ ਉਹਦੇ ਨਾਲ ਆਰਾਮ ਬੰਦਾ ਪਾਉਂਦਾ। ਇਸੇ ਤਰ੍ਹਾਂ ਉਤਲੀ ਸਰਕਾਰ ਆ ਪਰਮੇਸ਼ਵਰ ਜਿਹੜਾ, ਕਾਨੂੰਨ ਦੇ ਵਿੱਚ ਰਹਿ ਕੇ ਅਸੀਂ ਪ੍ਰਭੂ ਦੇ ਨਾਲ ਰਹਿ ਕੇ ਅਸੀਂ ਹਰ ਸ਼ੈ ਦਾ ਆਨੰਦ ਪਾ ਸਕਦੇ ਹਾਂ, ਪਰ ਪ੍ਰਭੂ ਤੋਂ ਬਾਹਰ ਰਹਿ ਕੇ, ਪ੍ਰਭੂ ਤੋਂ ਬਿਨਾਂ ਅਸੀਂ ਕਿਸੇ ਵੀ ਚੀਜ਼ ਦਾ ਆਨੰਦ ਨਹੀਂ ਪਾ ਸਕਦੇ।
ਇਸ ਕਰਕੇ ਇਹਦੀ ਚਿੰਤਾ ਨਾ ਕਰੀਏ, ਪ੍ਰਭੂ ਦੇ ਉੱਤੇ ਸਾਰੀ ਚਿੰਤਾ ਸੁੱਟ ਦਈਏ, ਸਾਰਾ ਫਿਕਰ ਉਹਨੂੰ ਦੇ ਦਈਏ। ਤੇ ਉਹ ਕਹਿੰਦਾ ਆ ਕਿ ਮੈਨੂੰ ਤੁਹਾਡਾ ਫਿਕਰ ਆ। ਇਸ ਕਰਕੇ ਭੈਣੋ ਭਰਾਓ, ਚਿੰਤਾ ਨਾ ਕਰੀਏ, ਚਿੰਤਾ ਛੱਡ ਦਈਏ। ਇਹ ਬੰਦੇ ਨੂੰ ਬਿਮਾਰ ਕਰਦੀ ਹੈ, ਬੰਦੇ ਦੀ ਜ਼ਿੰਦਗੀ ਖਰਾਬ ਕਰਦੀ ਹੈ। ਪ੍ਰਭੂ ਦੇ ਹੱਥ ਵਿੱਚ ਸੌਂਪੋ, ਕਿਸੇ ਚੀਜ਼ ਦੀ ਸੋਚ ਨਾ ਕਰੋ, ਪ੍ਰਭੂ ਦੇ ਵਿੱਚ ਆਪਣੇ ਆਪ ਨੂੰ ਦੇ ਦੋਗੇ, ਤੁਸੀਂ ਬਹੁਤ ਚੰਗੇ ਤੇ ਮੁਬਾਰਕ ਬਣੋਗੇ। ਆਈਏ ਤੁਹਾਡੇ ਵਾਸਤੇ ਦੁਆ ਹੋਵੇਗੀ। ਪਿਆਰੇ ਯਿਸੂ ਨਾਸਰੀ, ਬੜੀ ਕਿਰਪਾ ਕਰ, ਬੜੀ ਬਰਕਤ ਦੇ, ਬੜੀ ਨਜ਼ਾਤ ਦੇ। ਜਿੰਨੇ ਭੈਣ ਭਰਾ ਅੱਜ ਤੇਰੇ ਵਚਨ ਸੁਣਨ ਸੁਣ ਚੁੱਕੇ ਆ, ਇਹਨਾਂ ਉੱਤੇ ਵੱਡੀ ਕਿਰਪਾ ਹੋਵੇ, ਵੱਡੀ ਰਹਿਮਤਾਈ ਹੋਵੇ। ਇਹਨਾਂ ਦੇ ਪਰਿਵਾਰ, ਇਹਨਾਂ ਦੇ ਬੱਚੇ, ਇਹਨਾਂ ਦਾ ਘਰ, ਇਹਨਾਂ ਦਾ ਕਾਰੋਬਾਰ ਸਾਰਾ ਬਲੈਸ ਹੋਵੇ ਪ੍ਰਭੂ ਜੀ। ਆਏ ਖੁਦਾਵੰਦ ਖੁਦਾ ਨਜ਼ਾਤ, ਖੁਸ਼ੀ, ਚੈਨ, ਤਸੱਲੀ ਪਾਉਣ, ਸਾਰਾ ਆਦਰ, ਸਾਰਾ ਜਲਾਲ ਇਹਨਾਂ ਦੇ ਜੀਵਨ ਚੋਂ ਤੇਰੇ ਨਾਮ ਨੂੰ ਮਿਲੇ। ਇੱਕ ਇੱਕ ਦੇ ਖੁਦਾਵੰਦ ਕੰਮ ਦੀ ਰਾਖੀ ਕਰ, ਮਦਦ ਕਰ, ਸਹਾਇਤਾ ਕਰ, ਜ਼ਿਆਦਾ ਵਚਨ ਸੁਣ ਸਕਣ, ਵਚਨ ਦੇ ਨਾਲ ਭਰੇ ਰਹਿਣ। ਤੇਰੀ ਕਿਰਪਾ ਤੇਰੇ ਬੱਚਿਆਂ ਦੇ ਨਾਲ ਬੜੀ।